ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਬੇਗਾਨੀ ਨਾ ਕਰੋ। ਬੇਸ਼ੱਕ ਮਾਪੇ ਮੈਨੂੰ ਮਨਚਾਹੇ ਮੁੰਡੇ ਨਾਲ ਖੁਸ਼ੀ-ਖੁਸ਼ੀ ਵਿਆਹੁਣ ਲੱਗੇ ਆ, ਪਰ ਪਤਾ ਨਹੀਂ ਕਿਉਂ ਕੁਝ ਕੁ ਦਿਨਾਂ ਤੋਂ ਮਨ ਘਿਰਦਾ ਜਿਹਾ ਪਿਆ ਏ। ਇਹ ਘਰ, ਇਹ ਵਿਹੜਾ ਜਿੱਥੇ ਮੈਂ ਜੰਮੀ ਪਲੀ, ਖੇਡੀ ਕੁੱਦੀ ਤੇ ਜਵਾਨ ਹੋਈ ਆਂ, ਮੈਨੂੰ ਮੋਹ ਦੇ ਬੰਧਨਾਂ ਵਿੱਚ ਬੰਨ੍ਹ ਕੇ ਮੇਰੀ ਜਾਨ ਕੱਢਣ 'ਤੇ ਤੁਲਿਆ ਹੋਇਆ। ਇਉਂ ਲੱਗਦਾ ਜਿਵੇਂ ਕਿਸੇ ਨੇ ਘੁੱਗੀ ਦੀ ਧੌਣ ਮਰੋੜ ਕੇ ਉਹਦੇ ਖੰਭ ਮੜੁੱਛ ਦਿੱਤੇ ਹੋਣ। ਅਵੱਲੇ ਜਿਹੇ ਖ਼ਿਆਲ ਆਉਂਦੇ ਨੇ। ਇਹ ਘਰ ਜਿਹਨੂੰ ਦੀਵਾਲੀ ਵੇਲੇ ਰੰਗ-ਰੋਗਨ ਕਰਦਿਆਂ ਮੇਰਾ ਹੁਕਮ ਚੱਲਦਾ ਸੀ, ਹੁਣ ਤੋਂ ਮੈਂ ਇਹਦੀਆਂ ਖੁਸ਼ੀਆਂ-ਗ਼ਮੀਆਂ 'ਚ ਮਹਿਮਾਨਾਂ ਵਾਂਗ ਸ਼ਿਰਕਤ ਕਰਿਆ ਕਰਾਂਗੀ। ਜੀਅ ਕਰਦਾ ਲੰਮਾ ਸਾਰਾ ਸਾਹ ਲੈ ਕੇ ਇਹਦੀਆਂ ਖੁਸ਼ਬੂਆਂ ਨੂੰ ਸਦਾ ਲਈ ਸਾਹਾਂ ਵਿੱਚ ਸਮੋ ਲਵਾਂ। ਦਰਵਾਜ਼ੇ 'ਚ ਲੱਗਿਆ ਬੋਹੜ ਮੈਨੂੰ ਆਪਣਾ ਦਾਦਾ-ਪੜਦਾਦਾ ਲੱਗਣ ਲੱਗ ਪਿਆ ਏ। ਇਹਦੇ ਟਾਹਣਿਆਂ ਤੋਂ ਪੀਂਘ ਝੂਟਣੀ ਪਤਾ ਨਹੀਂ ਫਿਰ ਨਸੀਬ ਹੋਊ ਕਿ ਨਹੀਂ। ਵੀਰ ਨੂੰ ਥੋੜ੍ਹਾ ਘੱਟ ਦਿਸਦਾ ਏ, ਉਹਦੇ ਨਿੱਕੇ-ਮੋਟੇ ਕੰਮ ਮੈਂ ਕਰ ਦਿਆ ਕਰਦੀ ਸਾਂ, ਅੱਗੇ ਤੋਂ ਉਹ ਕੀਹਦੇ ਤੋਂ ਕਰਵਾਇਆ ਕਰੂਗਾ? ਵਿਦਾਈ ਵੇਲੇ ਐਨਕਾਂ ਹੇਠੋਂ ਹੰਝੂ ਪੂੰਝਦਾ ਮੈਥੋਂ ਜਰਿਆ ਨਹੀਂ ਜਾਣਾ। ਜਦੋਂ ਮੈਂ ਸਿਰ ਤੋਂ ਵਗਾ ਕੇ ਚੌਲ ਸਿੱਟੇ ਤਾਂ ਮਾਂ ਨੇ ਇੱਕ ਵੀ ਦਾਣਾ ਹੇਠਾਂ ਨਹੀਂ ਡਿੱਗਣ ਦੇਣਾ, ਸਾਰੇ ਦੁਪੱਟੇ 'ਚ ਬੋਚ ਲੈਣੇ ਨੇ। ਮੈਂ ਜਾਣਦੀ ਆਂ ਉਹਨੂੰ, ਜਿਹੜੀ ਪੇਕਿਆਂ ਦੇ ਗ਼ਮ ਨੂੰ ਅਜੇ ਤੱਕ ਦਿਲ 'ਤੇ ਲਾਈ ਬੈਠੀ ਐ। ਪਾਪਾ ਤੇ ਮੰਮੀ ਵਿੱਚੇ ਵਿਆਹ ਦੀ ਤਿਆਰੀ ਕਰੀ ਜਾਂਦੇ ਨੇ ਤੇ ਵਿੱਚੇ ਹੀ ਅੰਦਰ ਵੜ ਕੇ ਰੋ ਲੈਂਦੇ ਨੇ। ਮੈਂ ਵੀ ਰੋ ਲੈਂਦੀ ਆਂ ਚੁਬਾਰੇ ਵਿੱਚ ਜਾ ਕੇ। ਅੱਜ ਦੀ ਦਿਹਾੜੀ ਰੱਖ ਡੋਲੀ ਨੀ ਮਾਂ, ਰਵਾਂ ਬਾਬਲ ਦੀ ਬਣ ਕੇ ਗੋਲੀ ਨੀ ਮਾਂ। ਲੋਕ ਗੀਤ ਮੈਨੂੰ ਕਦੇ ਨਹੀਂ ਭਾਇਆ, ਹੁਣ ਦਿਲ 'ਚ ਖੁੱਭਦਾ ਜਾਂਦਾ ਏ। ਅਰਥਾਂ ਦਾ ਬਿਆਨ ਹੁਣ ਜੋ ਹੋਇਆ ਏ। ਜੀਅ ਕਰਦਾ ਏ ਕਾਲਜ ਦੋ ਚਾਰ ਹਫ਼ਤੇ ਲੇਟ ਪੈ ਜਾਵੇ ਤੇ ਮੈਂ ਵੀ ਪਾਪੇ ਦੀ ਸੇਵਾ ਕਰਕੇ ਦੇਖ ਲਵਾਂ। ਤਾਈ ਸਾਡੀ ਬੜੀ ਕੱਬੀ ਏ, ਹਰ ਵੇਲੇ ਕਹਿੰਦੀ ਰਹਿੰਦੀ ਏ, "ਨੀ ਕੁੜੀਏ, ਸਿਰ ਢੱਕ ਕੇ ਰੱਖਿਆ ਕਰ।" ਪਰ ਆਉਂਦੀ ਜਾਂਦੀ ਮੇਰਾ ਸਿਰ ਪਲੋਸ ਕੇ ਬਲਾਵਾਂ ਆਪਣੇ ਸਿਰ ਲੈਂਦੀ ਜਾਂਦੀ ਏ। ਮੈਂ ਇੱਕੋ ਇੱਕ ਕੁੜੀ ਆਂ ਨਾ ਦੋਹਾਂ ਘਰਾਂ 'ਚ। ਮੇਰੀ ਜਾਨ ਤੋਂ ਪਿਆਰੀ ਸਹੇਲੀ ਨਿੰਮੋ ਦਾ ਵੀ ਅਗਲੇ ਮਹੀਨੇ ਵਿਆਹ ਏ। ਉਹਦੀ ਡੋਲੀ ਗੰਗਾਨਗਰ ਦੇ ਨੇੜੇ ਕਿਸੇ ਪਿੰਡ ਜਾਵੇਗੀ। ਫਿਰ ਖ਼ੌਰੇ ਕਿੰਨੇ ਚਿਰ ਬਾਅਦ ਮੇਲੇ ਹੋਣਗੇ। ਸਕੂਲ ਪੜ੍ਹਦਿਆਂ ਨੇ ਮੈਂ ਉਹਦੇ ਪਰੌਂਠੇ ਚੋਰੀ ਕਰਕੇ ਖਾ ਜਾਇਆ ਕਰਦੀ ਸਾਂ। ਉਹਨੇ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਪਿੰਡ ਤੇ ਪਿੰਡ ਦੀਆਂ ਗਲੀਆਂ ਨੂੰ ਵਾਸਤਾ ਪਾਉਣ ਨੂੰ ਜੀਅ ਕਰਦਾ। ਮੈਨੂੰ ਬੇਗਾਨੀ ਨਾ ਕਰੋ, ਮੈਨੂੰ ਪਰਦੇਸਣ ਨਾ ਹੋਣ ਦਿਓ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।